ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਅੰਕ ਨੰਬਰ ਚਾਰ ਸੌ ਤਰੇਹਠ ਦੇ ਉੱਤੇ ਬਚਨ ਨੇ। ਇਹ ਜੱਗ ਸੱਚੈ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਸੰਸਾਰ ਵਿੱਚ ਹੀ ਤਾਂ ਨਿਰੰਕਾਰ ਵਸਿਆ ਹੋਇਆ ਹੈ। ਜਿਸ ਦਿਨ ਮਨੁੱਖ ਨੇ ਪਰਿਵਾਰ ਨਾਲ ਨਿਭਾਅ ਕਰਨਾ ਸਿੱਖ ਲਿਆ, ਉਸ ਦਿਨ ਸੰਸਾਰ ਵਿੱਚ ਵੀ ਅਮਨ ਚੈਨ ਹੋ ਜਾਏਗਾ। ਪਰ ਫਿਰ ਸਾਰੇ ਪ੍ਰੇਮ ਗਲਵੱਕੜੀ ਪਾ ਕੇ ਰਹਿਣਗੇ। ਅੱਜ ਦੀ ਤਰ੍ਹਾਂ ਹਰ ਦੇਸ਼ ਬਰੂਦ ਦੀ ਢੇਰੀ ਤੇ ਬੈਠਾ ਨਜ਼ਰ ਨਹੀਂ ਆਏਗਾ। ਸੰਸਾਰ ਵੀ ਇੱਕ ਵੱਡਾ ਪਰਿਵਾਰ ਹੀ ਹੈ। ਜਦੋਂ ਮਨੁੱਖ ਕਿਸੇ ਦੀ ਗੱਲ ਸਹਾਰ ਕੇ, ਆਪ ਵਿਚਾਰ ਕੇ, ਪਿਆਰ ਨਾਲ ਸਮਝਾਉਣ ਜੋਗਾ ਹੋ ਜਾਂਦਾ ਹੈ, ਬਸ ਇਸ ਨੂੰ ਹੀ ਨਿਰਬਾਹ ਆਖਦੇ ਨੇ। ਸਮਾਜ ਅਤੇ ਇਨਸਾਨੀਅਤ ਦੀ ਸਭ ਤੋਂ ਵੱਡੀ ਦੁਸ਼ਮਣ ਹੀ ਖੁਦਗਰਜ਼ੀ ਹੈ। ਖੁਦਗਰਜ਼ੀ ਹੀ ਖੁਦਾ ਤੋਂ ਦੂਰ ਕਰਦੀ ਹੈ। ਖੁਦਗਰਜ਼ੀ ਹੀ ਦੂਜਿਆਂ ਨੂੰ ਪੈਰਾਂ ਥੱਲੇ ਲਤਾੜ ਕੇ ਆਪ ਵੱਡਾ ਬਣਨ ਦੀ ਪ੍ਰੇਰਨਾ ਦਿੰਦੀ ਹੈ। ਸੰਸਾਰ ਵਿੱਚ ਭਾਵੇਂ ਹੋਰ ਵੀ ਅਨੇਕਾਂ ਜੂਨੀਆਂ ਨੇ, ਪਰ ਧਰਤੀ ਤੇ ਬਹੁਤ ਕੁਝ ਚੰਗਾ ਜਾਂ ਮਾੜਾ ਮਨੁੱਖ ਕਰਕੇ ਹੁੰਦਾ ਹੈ। ਜਿਤਨੇ ਪਾਪ ਪੁੰਨ, ਸੱਚ ਝੂਠ, ਚੰਗਾ ਮੰਦਾ, ਸਭ ਮਨੁੱਖ ਦੀ ਹੀ ਦੇਣ ਹਨ। ਦੇਸ਼ ਦੀਆਂ ਹੱਦਾਂ ਬੰਨੀਆਂ, ਪੁਲਿਸ, ਫੌਜ, ਘਰਾਂ, ਦੁਕਾਨਾਂ ਨੂੰ ਜਿੰਦਰੇ, ਸਭ ਕੁਝ ਦਾ ਕਾਰਨ ਮਨੁੱਖ ਹੀ ਹੈ। ਸੋ ਜੇਕਰ ਮਨੁੱਖ ਵਿੱਚ ਪਿਆਰ ਅਤੇ ਕਿਰਦਾਰ ਪੈਦਾ ਹੋ ਜਾਵੇ ਤਾਂ ਇਹ ਧਰਤੀ ਸਵਰਗ ਬਣ ਸਕਦੀ ਹੈ। ਪਿਆਰ ਅਤੇ ਕਿਰਦਾਰ ਪਰਿਵਾਰ ਵਿੱਚ ਰਹਿ ਕੇ ਨਿਰਬਾਹ ਕਰਿਆਂ ਹੀ ਪ੍ਰਾਪਤ ਹੁੰਦਾ ਹੈ। ਸ਼ਾਇਦ ਅਜਿਹਾ ਹੀ ਕਾਰਨ ਹੋਏਗਾ, ਜਿਹੜੇ ਲੋਕ ਗ੍ਰਿਹਸਤ ਤੋਂ ਭੱਜ ਕੇ ਜੰਗਲਾਂ ਵਿੱਚ ਸਮਾਧੀਆਂ ਲਾ ਬੈਠੇ, ਤਾਂ ਉਹਨਾਂ ਸਾਹਮਣੇ ਕਿਸੇ ਨੇ ਨਿੱਕੀ ਜਿਹੀ ਗਲਤੀ ਵੀ ਕਰ ਲਈ ਤਾਂ ਉਹਨਾਂ ਨੇ ਅਤਿਅੰਤ ਬਿਖੜੇ ਸਰਾਪ ਦੇ ਦਿੱਤੇ।
ਅਸਲ ਵਿੱਚ ਅਜਿਹੇ ਲੋਕਾਂ ਦੇ ਹਿਰਦਿਆਂ ਵਿੱਚ ਵਸਦੇ ਚੰਡਾਲ ਨਾਲ ਹੀ ਰਹਿੰਦੇ ਰਹੇ। ਛੱਡਣੇ ਤਾਂ ਚੰਡਾਲ ਸਨ, ਛੱਡਣੇ ਤਾਂ ਵਿਕਾਰ ਸਨ, ਪਰ ਛੱਡ ਬੈਠਾ ਪਰਿਵਾਰ। ਇਸੇ ਲਈ ਹਜ਼ੂਰ ਦਾ ਫਰਮਾਨ ਹੈ, ਦੇਸ਼ ਛੋਡ ਪਰਦੇਸੈ ਧਾਇਆ, ਪੰਚ ਚੰਡਾਲ ਨਾਲੇ ਲੈ ਆਇਆ। ਨਿਰਬਾਹ ਵਿੱਚੋਂ ਹੀ ਚੰਗੇ ਪਤੀ ਪਤਨੀ, ਪੁੱਤਰ ਧੀਆਂ, ਮਾਤਾ ਪਿਤਾ, ਆਂਢ ਗੁਆਂਢ, ਨੇਕ ਇਨਸਾਨ ਤੇ ਚੰਗੇ ਨਾਗਰਿਕ ਪੈਦਾ ਹੋ ਸਕਦੇ ਨੇ। ਇਸ ਲਈ ਹੀ ਸਤਿਗੁਰੂ ਜੀ ਨੇ ਕਿਰਪਾ ਕੀਤੀ ਕਿ ਪਰਿਵਾਰ ਵਿੱਚ ਰਹਿ ਕੇ ਵਿਆਹ ਅਤੇ ਨਿਰਬਾਹ ਸਿੱਖ, ਫਿਰ ਹਰੇਕ ਜ਼ਿੰਦਗੀ ਦਾ ਸੁੱਖ ਤੇਰੇ ਦਾਮਨ ਦਾ ਸ਼ਿੰਗਾਰ ਹੋਏਗਾ। ਅੱਜ ਸੰਸਾਰ ਭਾਵੇਂ ਏਕੇ ਵਿੱਚ ਬਰਕਤਾਂ ਦੇ ਨਾਅਰੇ ਜ਼ਰੂਰ ਲਾਉਂਦਾ, ਪਰ ਇਸ ਏਕੇ ਦੇ ਮੂਲ ਨੂੰ ਨਹੀਂ ਸਮਝਦਾ। ਏਕੇ ਦਾ ਮੂਲ ਵੀ ਅਸਲ ਵਿੱਚ ਨਿਰਬਾਹ ਹੀ ਹੈ। ਨਿਰਬਾਹ ਹੀ ਸਾਰਿਆਂ ਨੂੰ ਅੰਦਰੋਂ ਇੱਕ ਕਰਕੇ ਦੂਜੇ ਦੇ ਸੁੱਖਾਂ ਦੁੱਖਾਂ ਵਿੱਚ ਭਾਈਵਾਲ ਬਣਨਾ ਸਿਖਾਉਂਦਾ। ਦਾਨਿਆਂ ਪੁਰਖਾਂ ਦੀ ਜ਼ਿੰਦਗੀ ਦੇ ਨਿਚੋੜ ਨੇ ਕਿ ਜਿਸ ਨੇ ਕਦੇ ਆਪਣੇ ਪੁੱਤਰ ਦਾ ਦੁੱਖ ਨਹੀਂ ਦੇਖਿਆ, ਉਹ ਸੰਸਾਰ ਦਾ ਦੁੱਖ ਕਿਵੇਂ ਸਮਝ ਸਕਦਾ ਹੈ? ਜਿਸ ਨੇ ਕਦੇ ਆਪਣੀ ਔਲਾਦ ਦੇ ਅੱਥਰੂ ਨਹੀਂ ਪੂੰਝੇ, ਉਹ ਹੋਰ ਕਿਸੇ ਦਾ ਮੁਖੜਾ ਕੀ ਸਵਾਰ ਸਕਦਾ ਹੈ? ਇਸ ਲਈ ਤਾਂ ਹਜ਼ੂਰ ਦੇ ਬਚਨ ਨੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਦੇਹੀ ਰੋਗ ਨਾ ਲੱਗਈ, ਪੱਲੇ ਸਭ ਕਿਛ ਪਾਏ। ਫਿਰ ਦੁਨੀਆ ਬੇਗਾਨਿਆਂ ਦੀ ਨਹੀਂ, ਬਲਕਿ ਆਪਣਿਆਂ ਦੀ ਲੱਗੇਗੀ, ਕਿਉਂਕਿ ਹੁਣ ਤਾਂ ਵੈਰੀ ਬੇਗਾਨਾ ਦਿਸਦਾ ਹੀ ਕੋਈ ਨਹੀਂ। ਨਾ ਕੋ ਬੈਰੀ ਨਹੀਂ ਬੇਗਾਨਾ, ਸਗਲ ਸੰਗ ਹਮ ਕੋ ਬਨ ਆਈ। ਵਿਆਹ ਦੇ ਨਾਲ ਹੀ ਨਿਰਬਾਹ ਦੀ ਵਿਚਾਰ ਵੀ ਸਿੱਖ ਲਈਏ, ਫਿਰ ਸਾਡੀ ਜ਼ਿੰਦਗੀ ਦੇ ਵਿਹੜੇ ਵਿੱਚੋਂ ਤਲਾਕ ਨਹੀਂ ਬਲਕਿ ਇਖਲਾਕ ਦਾ ਬੂਟਾ ਪੈਦਾ ਹੋਵੇਗਾ, ਜਿਸ ਦੀ ਠੰਡੀ ਮਿੱਠੀ ਛਾਂ ਅਤੇ ਖੁਸ਼ਬੂ ਨਾਲ ਸਾਰਾ ਸੰਸਾਰ ਆਨੰਦ ਵਿੱਚ ਝੂਮ ਉੱਠੇਗਾ। ਅਜਿਹਾ ਆਨੰਦ ਕਾਰਜ ਕੇਵਲ ਇੱਕ ਲੜਕਾ ਲੜਕੀ ਜਾਂ ਪਰਿਵਾਰ ਖੁਸ਼ੀਆਂ ਦਾ ਹੀ ਕਾਰਨ ਨਹੀਂ ਹੋਵੇਗਾ। ਅਜਿਹਾ ਆਨੰਦ ਕਾਰਜ ਤਾਂ ਸਗੋਂ ਸਮੁੱਚੇ ਸੰਸਾਰ ਲਈ ਖੁਸ਼ੀਆਂ ਦੀ ਆਮਦ ਦਾ ਸੁਨੇਹਾ ਹੋਵੇਗਾ। ਵਿਆਹ ਅਤੇ ਨਿਰਬਾਹ ਦੀ ਸਫਲਤਾ ਲਈ ਜਗਤ ਗੁਰੂ ਬਾਬੇ ਵੱਲੋਂ ਦਿੱਤੇ ਪ੍ਰੇਮ ਭਿੱਜੇ ਸੁਨੇਹਿਆਂ ਵਿੱਚੋਂ ਕੁਝ ਕੁ ਜ਼ਰੂਰੀ ਨੁਕਤੇ ਚੁਣੇ ਨੇ, ਜਿਨ੍ਹਾਂ ਦੀ ਇੱਕ ਇੱਕ ਕਰਕੇ ਵਿਚਾਰ ਕਰੀਏ। ਨਿਰਬਾਹ ਜ਼ਿੰਦਗੀ ਦੇ ਹਰ ਖੇਤਰ ਵਿੱਚ ਲੋੜੀਂਦਾ ਹੈ। ਨਿਰਬਾਹ ਹੀ ਮਾਲਕ ਨੌਕਰ, ਪਿਤਾ ਪੁੱਤਰ, ਰਾਜਾ ਪਰਜਾ, ਦੁਖੀ ਸੁਖੀ, ਅਮੀਰ ਗਰੀਬ, ਗੁਰੂ ਅਤੇ ਸਿੱਖ, ਭਾਵ ਹਰ ਖੇਤਰ ਵਿੱਚ ਅੰਦਰੂਨੀ ਸਾਂਝ ਪੈਦਾ ਕਰਦਾ। ਬਸ ਨਿਰਬਾਹ ਕਰਨਾ ਆ ਜਾਏ ਤਾਂ ਫਿਰ ਕਦੇ ਵੀ ਮਿਲਾਪ ਵਰਗੇ ਰੁੱਖ ਨੂੰ ਵਿਛੋੜੇ ਵਰਗਾ ਦੁਖਦਾਈ ਫਲ ਨਹੀਂ ਲੱਗਦਾ, ਸਗੋਂ ਸਦੀਵ ਖੁਸ਼ੀਆਂ ਦੇ ਫੁੱਲ ਖਿੜੇ ਰਹਿੰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਡੇ ਤੇ ਬਹੁਤ ਬਖਸ਼ਿਸ਼ ਕੀਤੀ। ਸਾਨੂੰ ਮਹਾਰਾਜ ਜੀ ਨੇ ਸਮਝਾਇਆ ਪਰਵਿਰਤੀ ਕਰਮ ਦੇ ਸੰਬੰਧ ਵਿੱਚ। ਗੁਰਬਾਣੀ ਜਗਿਆਸੂ ਨੂੰ ਲੋਕ ਦੇ ਸੁੱਖਾਂ ਨਾਲ ਮਾਲਾ ਮਾਲ ਕਰਦੀ ਹੋਈ ਪਰਲੋਕ ਵਿੱਚ ਰੱਬੀ ਗੋਦ ਵਿੱਚ ਪਹੁੰਚਾ ਦਿੰਦੀ ਹੈ। ਜਿੱਥੇ ਗੁਰਬਾਣੀ ਪ੍ਰਭੂ ਮਿਲਾਪ ਦਾ ਉੱਤਮ ਵਸੀਲਾ, ਉਥੇ ਸੰਸਾਰਕ ਜੀਵਨ ਜੁਗਤ ਦੀ ਕਮਾਲ ਵੀ ਬਖਸ਼ਿਸ਼ ਕਰਦੀ ਹੈ। ਇਸ ਲਈ ਸਭ ਤੋਂ ਪਹਿਲਾਂ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਬਖਸ਼ਿਸ਼ ਚਾਰ ਲਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਲਾਵਾਂ ਦੀ ਪਾਵਨ ਬਾਣੀ ਨਾਲ ਹੀ ਸਿੱਖ ਜਗਤ ਵਿਆਹ ਦੀ ਮਰਿਆਦਾ ਪੂਰੀ ਕਰਦਾ ਹੈ। ਇਹਨਾਂ ਲਾਵਾਂ ਵਿੱਚ ਹੀ ਕੇਵਲ ਗੱਲ ਵਿਆਹ ਦੀ ਹੀ ਨਹੀਂ, ਬਲਕਿ ਨਿਰਬਾਹ ਦੀ ਵੀ ਹੈ।
ਇਹਨਾਂ ਲਾਵਾਂ ਦਾ ਪਾਠ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਬਾਣੀ ਸੂਹੀ ਰਾਗ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਨੰਬਰ ਸੱਤ ਸੌ ਤਿਹੱਤਰ ਅਤੇ ਸੱਤ ਸੌ ਚੁਹੱਤਰ ਦੇ ਉੱਤੇ ਸੁਭਾਇਮਾਨ ਹੈ। ਸਤਿਗੁਰ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਹਰ ਪਹਿਲੜੀ ਲਾਮ ਪਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲਰਾਮ ਜੀਓ। ਧਰਮ ਦ੍ਰਿੜੋ ਹਰ ਨਾਮ ਧਿਆਵੋ ਸਿਮਰਤ ਨਾਮ ਦ੍ਰਿੜਾਇਆ। ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲਵਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡ ਭਾਗੀ ਮਨ ਹਰ ਹਰ ਮੀਠਾ ਲਾਇਆ। ਜਨ ਕਹੈ ਨਾਨਕ ਲਾਵ ਪਹਿਲੀ ਆਰੰਭ ਕਾਜ ਰਚਾਇਆ। ਇਸ ਪਹਿਲੀ ਲਾਂਵ ਵਿੱਚ ਸਾਹਿਬ ਜੀ ਨੇ ਉਪਦੇਸ਼ ਬਖਸ਼ਿਆ ਕਿ ਅੱਜ ਤੋਂ ਜਿਹੜਾ ਪਰਵਿਰਤੀ ਕਾਰਜ ਸ਼ੁਰੂ ਹੋਇਆ ਉਹ ਇਹੋ ਹੈ ਕਿ ਪਾਪਾਂ ਤੋਂ ਬਚਣ ਲਈ ਧਰਮ ਧਾਰਨ ਕਰੋ, ਜਿਸ ਦਾ ਮੂਲ ਭਾਵ ਗੁਰਬਾਣੀ ਦੁਆਰਾ ਮਨ ਨੂੰ ਸਾਧਣਾ ਹੀ ਬ੍ਰਹਮਾ ਦਾ ਗਿਆਨ ਹੈ। ਇਹੋ ਸਿਮਰਤੀ ਆਦਿਕ ਦਾ ਭਾਵ ਹੈ। ਜਿਵੇਂ ਹਿੰਦੂ ਧਰਮ ਦੇ ਵਿੱਚ ਸਤਾਈ ਸਿਮਰਤੀਆਂ ਮੰਨੀਆਂ ਜਾਂਦੀਆਂ ਨੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ ਕਿ ਹੇ ਭਾਈ, ਪਾਪਾਂ ਤੋਂ ਬਚਣ ਲਈ ਧਰਮ ਧਾਰਨ ਕਰੋ। ਧਰਮ ਦਾ ਭਾਵ ਹੁੰਦਾ ਚੰਗਾ ਜੀਵਨ ਬਤੀਤ ਕਰਨਾ। ਇਹੋ ਤੁਹਾਡੇ ਵਾਸਤੇ ਬ੍ਰਹਮਾ ਦਾ ਗਿਆਨ ਹੈ, ਭਾਵ ਵੇਦਾਂ ਦਾ ਗਿਆਨ ਹੈ। ਮੰਨਿਆ ਜਾਂਦਾ ਕਿ ਬ੍ਰਹਮਾ ਜੀ ਨੇ ਚਾਰ ਵੇਦ ਰਚੇ ਨੇ, ਰਿਗ ਵੇਦ, ਜਜੁਰ ਵੇਦ, ਅਥਰਵਣ ਵੇਦ, ਸ਼ਿਆਮ ਵੇਦ। ਸਤਿਗੁਰੂ ਜੀ ਨੇ ਸਮਝਾਇਆ ਤੁਸੀਂ ਆਪਣੇ ਹਿਰਦੇ ਵਿੱਚ ਗੁਰਬਾਣੀ ਦੇ ਉਪਦੇਸ਼ ਧਾਰਨ ਕਰੋ, ਤੁਹਾਡੇ ਵਾਸਤੇ ਇਹੋ ਹੀ ਬ੍ਰਹਮਾ ਦਾ ਗਿਆਨ ਹੈ, ਇਹੋ ਸਿਮਰਤੀਆਂ ਆਦਿਕ ਦਾ ਭਾਵ ਹੈ। ਅਜਿਹਾ ਕਰਨ ਨਾਲ ਜਿੱਥੇ ਮਨ ਪਾਪਾਂ ਤੋਂ ਬਚੇਗਾ, ਉੱਥੇ ਹਰੀ ਨਾਮ ਮਿੱਠਾ ਲੱਗਣ ਲੱਗ ਜਾਵੇਗਾ। ਜਿਵੇਂ ਜਿਵੇਂ ਗੁਰਬਾਣੀ ਨੂੰ ਪੜ੍ਹਨ ਵਾਲੇ ਪਾਸੇ, ਵਿਚਾਰ ਕੇ ਹਿਰਦੇ 'ਚ ਧਾਰਨ ਵਾਲੇ ਪਾਸੇ ਤੁਰਾਂਗੇ, ਇਹ ਗੁਰਮਤਿ ਦੀਆਂ ਵਿਚਾਰਾਂ ਸਾਨੂੰ ਚੰਗੀਆਂ ਲੱਗਣ ਲੱਗ ਜਾਣਗੀਆਂ, ਜਿਸ ਨਾਲ ਮਨ ਅੰਦਰ ਸਹਿਜ ਟਿਕਾਊ ਵਾਲੀ ਅਵਸਥਾ। ਸਹਿਜ ਕਹਿੰਦੇ ਨੇ ਜਿੱਥੇ ਮਾਇਆ ਦੇ ਤਿੰਨ ਗੁਣ ਸਾਡੇ ਉੱਤੇ ਹਾਵੀ ਨਾ ਹੋ ਸਕਣ, ਰਜੋ ਗੁਣ, ਤਮੋ ਗੁਣ, ਸਤੋ ਗੁਣ। ਉਹਨੂੰ ਅਫੁਰ ਅਵਸਥਾ ਵੀ ਕਹਿ ਦਿੰਦੇ ਨੇ, ਚੌਥਾ ਪਦ ਵੀ ਕਹਿ ਦਿੰਦੇ ਨੇ। ਜਿਸ ਅਵਸਥਾ ਦੇ ਵਿੱਚ ਮਨੁੱਖ ਦੇ ਉੱਤੇ ਇਹ ਮਾਇਆ ਪ੍ਰਭਾਵ ਨਾ ਪਾ ਸਕੇ, ਟਿਕਾਊ ਵਾਲੀ ਅਵਸਥਾ, ਉਹਨੂੰ ਕਹਿ ਦਿੰਦੇ ਨੇ ਸਹਿਜ ਅਵਸਥਾ। ਅਤੇ ਆਨੰਦ ਪੈਦਾ ਹੋ ਜਾਏਗਾ। ਕਾਹਲਾ ਮਨ ਹੀ ਸੰਸਾਰ ਵਿੱਚ ਅਤੇ ਨਿਰੰਕਾਰ ਦੇ ਦਰ ਠੋਕਰਾਂ ਖਾਂਦਾ ਹੈ, ਜਿਸ ਦੇ ਅੰਦਰ ਕਾਹਲਾਪਣ ਹੋਵੇ। ਸਤਿਗੁਰੂ ਜੀ ਸਾਨੂੰ ਪਹਿਲੀ ਲਾਮ ਵਿੱਚ ਸਹਿਜ ਅਵਸਥਾ ਬਖਸ਼ ਰਹੇ ਨੇ। ਪਰ ਪ੍ਰਭੂ ਜਪਣ ਵਾਲਾ ਸਦਾ ਆਤਮਿਕ ਆਨੰਦ ਵਿੱਚ ਰਹਿੰਦਾ, ਤੇ ਇਹ ਅੰਤਰੀਵ ਭਾਵ ਹੈ। ਜਿਹੜਾ ਪ੍ਰਭੂ ਨਾਲ ਜੁੜਿਆ ਹੋਇਆ ਉਹ ਸਦਾ ਆਤਮਿਕ ਆਨੰਦ ਮਾਣਦਾ, ਆਤਮਾ ਦੇ ਪ੍ਰਮਾਤਮਾ ਦੇ ਮਿਲਾਪ ਦੇ ਆਨੰਦ। ਨਿਰਬਾਹ ਲਈ ਸਭ ਤੋਂ ਜ਼ਰੂਰੀ ਹੈ ਕਿ ਮਨੁੱਖ ਵਿਹਲੜ ਨਾ ਹੋਵੇ। ਜੇ ਅਸੀਂ ਚਾਹੁੰਦੇ ਹਾਂ ਨਿਰਬਾਹ ਭਾਵ ਸਾਡੀ ਜ਼ਿੰਦਗੀ ਦਾ ਗੁਜ਼ਾਰਾ ਚੰਗਾ ਚੱਲੇ, ਤੇ ਉਹਦੇ ਲਈ ਮਨੁੱਖ ਵਿਹਲੜ ਨਾ ਹੋਵੇ, ਕਿਉਂਕਿ ਦੁਨਿਆਵੀ ਸੁੱਖਾਂ ਦੀ ਪ੍ਰਾਪਤੀ ਲਈ ਉੱਦਮੀ ਹੋਣਾ ਅਤੇ ਕਿਰਤੀ ਹੋਣਾ ਲਾਜ਼ਮੀ ਹੈ। ਸਤਿਗੁਰੂ ਜੀ ਦੇ ਪਾਵਨ ਬਚਨ ਨੇ, ਉਦਮ ਕਰਿੰਦਿਆਂ ਜੀਉ ਤੂੰ, ਕਮਾਵੰਦਿਆਂ ਸੁਖ ਭੁੰਚ, ਧਿਆਇੰਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਸਿੱਖ ਜਗਤ ਅੰਦਰ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੇ ਨਿਰਮਲ ਉਪਦੇਸ਼ਾਂ ਦੇ ਸਾਰ ਨੂੰ ਅਤ ਸੰਖੇਪ ਕਰਕੇ ਵਿਦਵਾਨ ਪੁਰਸ਼ਾਂ ਨੇ ਪ੍ਰਚਾਰਦਿਆਂ ਪ੍ਰਗਟ ਕੀਤਾ ਸੀ ਕਿ ਮਹਾਰਾਜ ਜੀ ਦੇ ਉਪਦੇਸ਼ ਨੇ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਕਿਰਤ ਕਰੋ ਸਭ ਤੋਂ ਪ੍ਰਥਮ ਹੋਇਆ ਸੀ। ਸਿੱਖ ਜਿੱਥੇ ਆਪ ਨੇਕ ਕਮਾਈ ਕਰਕੇ ਖਾਂਦਾ, ਉੱਥੇ ਕਿਸੇ ਦੂਜੇ ਦੀ ਤਲੀ ਤੇ ਵੀ ਕੁਝ ਰੱਖ ਕੇ ਰੱਬੀ ਅਸੀਸਾਂ ਪ੍ਰਾਪਤ ਕਰਦਾ।
ਗੁਰਬਾਣੀ ਨੇ ਤਾਂ ਸਪਸ਼ਟ ਕਰ ਦਿੱਤਾ ਕਿ ਰੱਬ ਦੇ ਘਰ ਨੂੰ ਜਾਣ ਵਾਲਾ ਰਸਤਾ ਹੀ ਉਹ ਮਨੁੱਖ ਪਹਿਚਾਣ ਸਕਦਾ ਜਿਹੜਾ ਕਿ ਆਪ ਮਿਹਨਤੀ ਹੋ ਕੇ ਕਿਸੇ ਦੂਸਰੇ ਦੀ ਵੀ ਔਖ ਸੌਖ ਵੇਲੇ ਮਦਦ ਕਰ ਸਕਦਾ ਹੋਵੇ। ਨਿਰਮਲ ਬਚਨ ਨੇ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਪਹਿਲੜੀ ਲਾਂਵ ਜ਼ਿੰਦਗੀ ਦੇ ਨਿਰਬਾਹ ਲਈ ਜਗਿਆਸੂ ਨੂੰ ਪ੍ਰੇਰਨਾ ਕਰਦੀ ਹੈ ਕਿ ਅੱਜ ਤੋਂ ਜ਼ਿੰਦਗੀ ਦਾ ਦੂਜਾ ਪੜਾਅ ਸ਼ੁਰੂ ਹੁੰਦਾ ਹੈ। ਪਹਿਲਾ ਪੜਾਅ ਭਾਵ ਸਟੇਜ ਬਾਲ ਵਰੇਸ ਦਾ ਸੀ, ਪਰ ਹੁਣ ਦੂਜਾ ਪੜਾਅ ਜਵਾਨੀ ਦਾ ਸ਼ੁਰੂ ਹੁੰਦਾ। ਬਾਲ ਅਵਸਥਾ ਵਿੱਚ ਕੀਤੇ ਹੋਏ ਕੰਮ ਮਾਫ ਕਰਨ ਯੋਗ ਹੁੰਦੇ ਨੇ। ਲੋਕੀ ਕਹਿ ਦਿੰਦੇ ਵੀ ਕੋਈ ਨਹੀਂ, ਨਿਆਣਾ ਹੈ, ਇਹਦੇ ਕੋਲੋਂ ਗਲਤੀ ਹੋ ਗਈ, ਅਜੇ ਬਾਲ ਹੈ। ਕਿਉਂਕਿ ਬਾਲ ਅਵਸਥਾ ਹੁੰਦੀ ਹੀ ਅਜਿਹੀ ਹੈ ਜਿਸ ਦੇ ਵਿੱਚ ਹੋਏ ਇਆਣਾ ਕਰੇ ਕੰਮ, ਆਣ ਨਾ ਸਕੈ ਰਾਸ, ਜੇ ਇੱਕ ਅੱਧ ਚੰਗੀ ਕਰੇ ਦੂਜੀ ਭੀ ਵੇਰਾਸ। ਜਿਸ ਕਰਕੇ ਬੱਚੇ ਦੀ ਜ਼ਿੰਦਗੀ ਦੇ ਹਰ ਕਰਮ ਨੂੰ ਮਾਫ ਕਰ ਦਿੱਤਾ ਜਾਂਦਾ। ਇਥੋਂ ਤੱਕ ਕਿ ਧਾਰਮਿਕ ਦੁਨੀਆ ਵਿੱਚ ਵੀ ਜੇਕਰ ਜਗਿਆਸੂ ਬਾਲ ਬੁੱਧ ਬਣਾ ਕੇ ਵਿਚਰਦਾ ਹੈ ਤਾਂ ਰੱਬੀ ਦਰਬਾਰ ਵਿੱਚ ਇਸ ਦੇ ਔਗਣ ਹੀ ਮਾਫ ਨਹੀਂ ਕੀਤੇ ਜਾਂਦੇ, ਬਲਕਿ ਬਖਸ਼ ਵੀ ਲਿਆ ਜਾਂਦਾ। ਅਗਰ ਕੋਈ ਧਾਰਮਿਕ ਦੁਨੀਆ ਦੇ ਵਿੱਚ ਵੀ ਬਾਲਕਿਆਂ ਵਾਲਾ ਸੁਭਾਅ ਰੱਖੇ। ਸਤਿਗੁਰੂ ਦੇ ਬਚਨ ਨੇ, ਜੈਸਾ ਬਾਲਕ ਭਾਏ ਸੁਭਾਈ, ਲੱਖ ਅਪਰਾਧ ਕਮਾਵੈ, ਕਰ ਉਪਦੇਸ਼ ਝਿੜਕੇ ਬਹੁ ਭਾਂਤੀ, ਬਹੁੜ ਪਿਤਾ ਗਲ ਲਾਵੈ। ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੈ ਮਾਰਗ ਪਾਵੈ। ਪਰ ਅੱਜ ਤੋਂ ਬਾਅਦ ਹਰ ਕਰਮ ਜ਼ਿੰਮੇਵਾਰੀ ਨਾਲ ਕਰਨਾ ਹੈ, ਕਿਉਂਕਿ ਹੁਣ ਦੇ ਕਰਮ ਸੰਸਾਰ ਮਾਫ ਨਹੀਂ ਕਰੇਗਾ।
ਬਲਕਿ ਇਹਨਾਂ ਕਰਮਾਂ ਨਾਲ ਹੀ ਇੱਕ ਨਵਾਂ ਨਾਮ ਮਿਲਦਾ ਹੈ। ਪਹਿਲਾਂ ਬਾਲਕਾ ਬੱਚਾ ਸੀ, ਗਲਤੀ ਸ਼ਲਤੀ ਕਰ ਵੀ ਲੈਂਦਾ ਸੀ, ਲੋਕੀ ਕਹਿ ਦਿੰਦੇ ਕੋਈ ਨਹੀਂ, ਅਣਜਾਣ ਸੀ। ਵਿਆਹ ਹੋ ਗਿਆ, ਉਸ ਤੋਂ ਬਾਅਦ ਕੋਈ ਗਲਤੀ ਕਰੇ, ਫਿਰ ਕਹਿੰਦੇ ਨੇ ਵੀ ਤੂੰ ਨਿਆਣਾ ਸੀ, ਤਿਉਂ ਤੇ ਵਿਆਹਿਆ ਵਰਿਆ ਸਿਆਣਾ ਸੀ। ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਤੂੰ ਮਹਾਰਾਜ ਦੇ ਸਾਹਮਣੇ ਬੈਠ ਕੇ ਬਚਨ ਕੀਤੇ ਤੇ ਤੇਰੇ ਕੋਲੋਂ ਗਲਤੀ ਹੋਈ ਕਿਵੇਂ? ਫਿਰ ਇਸ ਤਰ੍ਹਾਂ ਉਹਨੂੰ ਪਹਿਲਾਂ ਅਣਜਾਣਪੁਣੇ ਵਿੱਚ ਉਹਦੇ ਤੇ ਤਰਸ ਕੀਤਾ ਜਾਂਦਾ ਤੇ ਵਿਆਹ ਤੋਂ ਬਾਅਦ ਉਹਨੂੰ ਉਲਾਮਾ ਦਿੱਤਾ ਜਾਂਦਾ ਵੀ ਤੂੰ ਕਿਤੇ ਨਿਆਣਾ ਸੀ। ਅੰਮ੍ਰਿਤ ਬਾਣੀ ਦੇ ਬਚਨ ਨੇ। ਹੁਣ ਕੀ ਹੁੰਦਾ, ਇੱਕ ਨਵਾਂ ਨਾਮ ਮਿਲਦਾ ਇਸ ਨੂੰ। ਜੋ ਧਰਮ ਕਮਾਵੈ ਤਿਸ ਧਰਮ ਨਾਉ ਹੋਵੈ, ਪਾਪ ਕਮਾਣੈ ਪਾਪੀ ਜਾਣੀਐ। ਫਿਰ ਇਹਨੂੰ ਪਾਪੀ ਕਹਿਣ ਲੱਗ ਜਾਂਦੇ ਨੇ। ਸਾਧ ਨਾਮ ਨਿਰਮਲ ਤਾਂ ਕੇ ਕਰਮ, ਜਿਹੜਾ ਨਿਰਮਲ ਕਰਮ ਕਰੇ ਉਹਨੂੰ ਸਾਧ। ਸਾਧ ਦਾ ਭਾਵ ਹੁੰਦਾ ਜਿਹਨੇ ਆਪਣੇ ਮਨ ਨੂੰ ਸਾਧਿਆ ਹੋਵੇ, ਜਿਹਦਾ ਆਪਣੇ ਮਨ ਉੱਤੇ ਵੱਸ ਹੋਵੇ, ਉਹਨੂੰ ਇਸ ਤਰ੍ਹਾਂ ਕਿਹਾ ਜਾਂਦਾ। ਗੁਰਬਾਣੀ ਨੇ ਸਰਬ ਸ੍ਰੇਸ਼ਟਤਾ ਉਸ ਹੀ ਧਰਮ ਨੂੰ ਬਖਸ਼ੀ ਆ ਜਿਸ ਅੰਦਰ ਪ੍ਰਭੂ ਦੀ ਜਾਤ ਦੇ ਨਾਲ ਨਾਲ ਨਿਰਮਲ ਕਰਮ ਵੀ ਹੋਵੇ। ਸੁਖਮਨੀ ਸਾਹਿਬ ਵਿੱਚ ਇਹ ਬਚਨ ਆਉਂਦੇ ਨੇ, ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਇਸੇ ਲਈ ਸਿੱਖ ਜਗਤ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਗੱਦੀ ਬਖਸ਼ਦਿਆਂ ਕਲਗੀਧਰ ਸਤਿਗੁਰੂ ਜੀ ਨੇ ਪੰਥ ਨੂੰ ਨਾਲ ਤਾਬਿਆ ਕੀਤਾ, ਕਿਉਂਕਿ ਸਰੀਰਕ ਕਰਮ ਪੰਥ ਕਰਦਾ ਹੈ। ਕਰਮ ਨਾਲ ਹੀ ਪਾਪ ਪੁੰਨ ਪੈਦਾ ਹੁੰਦੇ ਨੇ। ਕਰਮ ਹੀ ਹੁਣ ਤੱਕ ਸੰਸਾਰਕ ਹੋ ਗੁਜ਼ਰੇ ਬੰਦਿਆਂ ਦਾ ਇਤਿਹਾਸ ਸਿਰਜ ਕੇ ਆਉਣ ਵਾਲੇ ਸਮੇਂ ਲਈ ਅਗਵਾਈ ਕਰਦਾ ਹੈ। ਜਿੱਦਾਂ ਦੇ ਕਰਮ ਕੀਤੇ ਹੋਣ ਉਹ ਇਤਿਹਾਸ 'ਚ ਲਿਖੇ ਜਾਂਦੇ ਨੇ। ਜੇਕਰ ਥੋੜ੍ਹਾ ਜਿਹਾ ਹੋਰ ਧਿਆਨ ਨਾਲ ਵਿਚਾਰੀਏ ਤਾਂ ਹਰ ਥਾਂ ਤੋਂ ਮਨੁੱਖ ਨੂੰ ਸੁਚੱਜਾ ਜੀਵਨ ਗੁਜ਼ਾਰਨ ਲਈ ਚੀਜ਼ਾਂ ਹੀ ਦੋ ਮਿਲਦੀਆਂ ਹਨ। ਪਹਿਲੀ ਕਿ ਇਹ ਕੁਝ ਕਰਨਾ ਹੈ। ਸੁਚੱਜਾ ਜੀਵਨ ਗੁਜ਼ਾਰਨ ਵਾਸਤੇ ਮਨੁੱਖ ਨੂੰ ਦੋ ਚੀਜ਼ਾਂ ਮਿਲਦੀਆਂ ਨੇ। ਪਹਿਲਾ ਇਹ ਕਿ ਇਹ ਕੁਝ ਕਰਨਾ ਹੈ ਤੇ ਦੂਜੀ ਚੀਜ਼ ਇਹ ਕਿ ਇਹ ਕੁਝ ਨਹੀਂ ਕਰਨਾ।
ਦੁਨਿਆਵੀ ਵਿਦਿਆ, ਮਾਪਿਆਂ ਦੀ ਸਿੱਖਿਆ, ਧਾਰਮਿਕ ਉਪਦੇਸ਼ ਸਭ ਕੁਝ ਇਹੋ ਹੀ ਦੱਸਦੇ ਨੇ ਕਿ ਕੀ ਕਰਨਾ ਹੈ ਅਤੇ ਕੀ ਕੁਝ ਨਹੀਂ ਕਰਨਾ। ਜਿਵੇਂ ਕੁਝ ਰੱਬੀ ਉਪਦੇਸ਼ ਨੇ, ਫਰੀਦਾ ਜਿਨੀ ਕੰਮੀ ਨਾਹਿ ਗੁਣ ਤੇ ਕੰਮੜੇ ਵਿਸਾਰ, ਮਤ ਸ਼ਰਮਿੰਦਾ ਥੀ ਵਹੀ ਸਾਈਂ ਦੈ ਦਰਬਾਰ। ਆਨੰਦ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚ ਅਸੀਂ ਪੜ੍ਹਦੇ ਹਾਂ, ਐਸਾ ਕੰਮ ਮੂਲੇ ਨਾ ਕੀਚੈ ਜਿਤ ਅੰਤ ਪਛੋਤਾਈਐ। ਖੇਤ ਰੂਪ ਸਰੀਰ ਵਿੱਚ ਬੀਜਿਆ ਹੋਇਆ ਕਰਮ ਰੂਪ ਬੀਜ ਦਾ ਫਲ ਕੱਲ੍ਹ ਆਪ ਹੀ ਵੱਢਣਾ ਪੈਣਾ ਹੈ। ਇਸ ਲਈ ਅੱਜ ਹੀ ਅਜਿਹਾ ਬੀਜਣਾ ਚਾਹੀਦਾ ਜਿਸ ਨਾਲ ਕੱਲ੍ਹ ਜ਼ਿੰਦਗੀ ਦਾ ਵਿਹੜਾ ਖੁਸ਼ੀਆਂ ਨਾਲ ਭਰ ਜਾਵੇ। ਕਿਰਤੀ ਮਨੁੱਖ ਹੀ ਜਿੱਥੇ ਆਪਣੇ ਪਰਿਵਾਰ ਦਾ ਨਿਰਵਾਹ ਕਰ ਸਕਦਾ, ਉੱਥੇ ਆਪਣੇ ਮਾਪਿਆਂ, ਸਮਾਜ ਜਾਂ ਲੋੜਵੰਦਾਂ ਦੀ ਸੇਵਾ ਕਰ ਸਕਦਾ। ਹੈਰਾਨ ਹੋ ਜਾਈਦਾ ਹੈ ਕਿ ਜਿਹੜੀ ਉਮਰ ਨੂੰ ਮਨੁੱਖ ਨੇ ਬੇਲੋੜੀ ਜਿਹੀ ਸਮਝ ਕੇ ਵਕਤ ਗੁਜ਼ਾਰਾ ਕਰਨਾ ਸਮਝ ਲਿਆ ਸੀ, ਪਰ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਉਸ ਆਖਰੀ ਭਾਵ ਬ੍ਰਿਧ ਅਵਸਥਾ ਵਿੱਚ ਵੀ ਖੇਤੀ ਕਰਕੇ ਭਾਵ ਮਿਹਨਤ ਕਰਕੇ ਖਾਣ ਦਾ ਕਿਤਨਾ ਸੋਹਣਾ ਨਿਰਮਲ ਉਪਦੇਸ਼ ਬਖਸ਼ਿਆ ਸੀ। ਸਤਿਗੁਰੂ ਜੀ ਦੀ ਬਾਣੀ ਵਿੱਚ ਵੀ ਉਹਨਾਂ ਹੀ ਭਗਤਾਂ ਦੀ ਬਾਣੀ ਦਰਜ ਹੋਈ ਜਿਹੜੇ ਕਿਰਤਕਾਰ ਕਰਦਿਆਂ ਪ੍ਰਭੂ ਯਾਦ ਵਿੱਚ ਅਭੇਦ ਹੋਏ ਸਨ। ਐਸੀਆਂ ਅਨੇਕਾਂ ਉਦਾਹਰਨਾਂ ਸਹਿਜੇ ਮਿਲ ਜਾਂਦੀਆਂ ਨੇ ਜਿੱਥੇ ਜਗਿਆਸੂ ਨੂੰ ਕਿਰਤਕਾਰ ਕਰਦਿਆਂ ਹੀ ਰੱਬੀ ਸਨੇਹ ਪੱਕਾ ਕਰਨ ਲਈ ਪਾਵਨ ਉਪਦੇਸ਼ ਮਿਲਦਾ ਹੈ। ਜਿਵੇਂ ਬੱਚੇ ਦੇ ਪਤੰਗ ਉਡਾਉਂਦਿਆਂ ਆਪਣਾ ਧਿਆਨ ਡੋਰ ਵਿੱਚ ਰੱਖ ਕੇ ਸਾਥੀਆਂ ਨਾਲ ਗੱਲਾਂ ਕਰਨਾ, ਗੁਰਬਾਣੀ ਦੇ ਵਿੱਚ ਸ਼ਬਦ ਹੈ ਇਹ। ਆਨੀ ਲੈ ਕਾਗਦ ਕਾਟੀ ਲੈ ਗੁੱਡੀ, ਆਕਾਸ਼ ਮਧੇ ਭਰਮੀਅਲੇ, ਪੰਚ ਜਨਾ ਸਿਉ ਬਾਤ ਬਤਊਆ, ਚੀਤ ਸੋ ਡੋਰੀ ਰਾਖੀਅਲੇ, ਮਨ ਰਾਮ ਨਾਮਾ ਬੇਦੀਅਲੇ, ਜੈਸੇ ਕਨਕ ਕਲਾ ਚਿਤ ਮਾਂਡੀਅਲੇ। ਲੜਕੀਆਂ ਦਾ ਕੁਝ ਭਾਰ ਸਿਰ ਤੇ ਟਿਕਾ ਕੇ, ਹੱਥ ਛੱਡ ਕੇ ਗੱਲਾਂ ਬਾਤਾਂ ਕਰਦਿਆਂ ਵੀ ਭਾਰ ਨਾ ਡਿੱਗਣ ਦੇਣਾ।
ਹਸਤ ਬਿਨੋਦ ਵਿਚਾਰ ਕਰਤੀ ਹੈ, ਚੀਤ ਸੋ ਗਾਗਰ ਰਾਖੀਅਲੇ। ਫਿਰ ਸੁਨਿਆਰੇ ਦਾ ਦ੍ਰਿਸ਼ਟਾਂਤ ਦਿੱਤਾ, ਨਾਲੇ ਉਹ ਗਹਿਣੇ ਘੜੀ ਜਾਂਦਾ ਤੇ ਨਾਲੇ ਗਾਹਕਾਂ ਨਾਲ ਗੱਲ ਕਰੀ ਜਾਂਦਾ। ਇਤਿਆਦਿਕ ਅਨੇਕਾਂ ਅਜਿਹੇ ਨਿਰਮਲ ਉਪਦੇਸ਼ ਨੇ ਜਿਹੜੇ ਜੀਵ ਨੂੰ ਕਿਰਤ ਦੀ ਮਹਾਨਤਾ ਦਰਸਾ ਰਹੇ ਨੇ। ਇੱਕ ਵਾਰੀ ਕਲਗੀਧਰ ਪਿਤਾ ਜੀ ਵਿਚਰਦਿਆਂ ਕੁਝ ਸਿੰਘਾਂ ਸਮੇਤ ਬਹਿਬਲ ਨਗਰ ਵਿੱਚ ਆਏ। ਇੱਥੇ ਪਹੁੰਚਦਿਆਂ ਵਕਤ ਵੀ ਪ੍ਰਸ਼ਾਦ ਪਾਣੀ ਛਕਣ ਦਾ ਹੋ ਗਿਆ ਸੀ, ਪਰ ਅਚਾਨਕ ਹੀ ਆ ਜਾਣ ਕਾਰਨ ਇੱਕ ਥਾਂ ਤੇ ਲੰਗਰ ਦਾ ਪ੍ਰਬੰਧ ਉਸ ਵਕਤ ਹੀ ਕਰਨਾ ਔਖਾ ਸੀ, ਜਿਸ ਕਰਕੇ ਸਤਿਗੁਰੂ ਜੀ ਨੇ ਦਰਸ਼ਨ ਦੀਦਾਰ ਕਰਨ ਆਏ ਕੁਝ ਕੁ ਗੁਰਸਿੱਖਾਂ ਨਾਲ ਸਿੰਘਾਂ ਨੂੰ ਘਰਾਂ ਘਰਾਂ ਵਿੱਚ ਹੀ ਭੇਜ ਦਿੱਤਾ ਕਿ ਜਿਵੇਂ ਕਿਵੇਂ ਕੋਈ ਲੰਗਰ ਛਕ ਲੈਣਾ। ਜਦੋਂ ਸਾਰੇ ਗੁਰਸਿੱਖਾਂ ਨੇ ਕੁਝ ਕੁਝ ਸਿੰਘਾਂ ਦੇ ਜਥੇ ਬਣਾ ਕੇ ਘਰ ਲੈ ਗਏ, ਤਦ ਹੀ ਇੱਕ ਗਰੀਬੜਾ ਜਿਹਾ ਸਿੱਖ ਕੋਲ ਆਇਆ, ਦਰਸ਼ਨ ਕਰਕੇ ਕਹਿਣ ਲੱਗਾ, ਪਾਤਸ਼ਾਹ ਜੀ ਮੈਨੂੰ ਵੀ ਸੇਵਾ ਬਖਸ਼ੋ ਜੀ। ਤਦ ਇੱਕ ਸਿੰਘ ਜਿਸ ਦਾ ਨਾਮ ਭਾਈ ਮਲਿਆਗਰ ਸਿੰਘ ਸੀ, ਉਸ ਗਰੀਬੜੇ ਜਿਹੇ ਸਿੱਖ ਦੇ ਨਾਲ ਭੇਜ ਦਿੱਤਾ। ਉਸ ਗਰੀਬੜੇ ਜਿਹੇ ਵਿਚਾਰੇ ਗੁਰਸਿੱਖ ਨੇ ਬੜੀ ਸ਼ਰਧਾ ਪ੍ਰੇਮ ਵਿੱਚ ਭਿੱਜ ਕੇ ਜਿਹੜੇ ਸੁੱਕੇ ਪੀਲੂ, ਭਾਵ ਸੁੱਕੇ ਹੋਏ ਜਿੱਦਾਂ ਬੇਰ ਹੁੰਦੇ ਨੇ, ਘਰ ਵਿੱਚ ਸਨ, ਉਹਨੂੰ ਛਕਾ ਦਿੱਤੇ। ਜਦੋਂ ਸਾਰੇ ਸਿੰਘ ਪ੍ਰਸ਼ਾਦਾ ਛਕ ਕੇ ਫਿਰ ਇਕੱਠੇ ਹੋਏ ਤਾਂ ਸਤਿਗੁਰੂ ਮਹਾਰਾਜ ਜੀ ਨੇ ਪੁੱਛਿਆ ਕਿ ਭਾਈ ਕਿਹੜੇ ਜਥੇ ਨੇ ਕੀ ਕੀ ਛਕਿਆ ਹੈ? ਤਦ ਸਾਰਿਆਂ ਨੇ ਜੋ ਜੋ ਛਕਿਆ ਸੀ ਦੱਸ ਦਿੱਤਾ। ਪਰ ਭਾਈ ਆਲਮ ਸਿੰਘ ਜੀ ਕਹਿਣ ਲੱਗੇ, ਮਹਾਰਾਜ ਆਪ ਜੀ ਦੀ ਸਵੱਲੀ ਨਜ਼ਰ ਦਾ ਸਦਕਾ ਨਿਹਾਲੋ ਨਿਹਾਲ, ਸਿੱਖ ਨੇ ਤਾਂ ਦਾਸ ਨੂੰ ਛੱਤੀ ਪ੍ਰਕਾਰ ਦੇ ਭੋਜਨ ਛਕਾਏ ਨੇ। ਸੱਚ ਜਾਣਿਓ ਸਤਿਗੁਰੂ ਜੀ, ਮੈਂ ਇਤਨਾ ਆਨੰਦ ਹੋਰ ਥਾਵਾਂ ਤੇ ਨਹੀਂ ਮਾਣਿਆ। ਉਹ ਗਰੀਬੜਾ ਜਿਹਾ ਗੁਰਸਿੱਖ ਜਿਸ ਦੇ ਨੇਤਰ ਵੀ ਪ੍ਰੇਮ ਤੇ ਵੈਰਾਗ ਵਿੱਚ ਭਿੱਜ ਗਏ ਸਨ, ਹੱਥ ਜੋੜ ਅਰਜ਼ੋਈ ਕਰਨ ਲੱਗਾ ਕਿ ਮਹਾਰਾਜ ਜੀ ਮੈਂ ਤਾਂ ਪੀਲੂ ਹੀ ਛਕਾਏ ਹਨ, ਪਰ ਧੰਨ ਹੋ ਆਪ ਜੀ ਅਤੇ ਧੰਨ ਹਨ ਆਪ ਦੇ ਸਿੰਘ ਪਿਆਰੇ ਜਿਹੜੇ ਮੇਰੇ ਵਰਗੇ ਗਰੀਬਾਂ ਦਾ ਵੀ ਪਰਦਾ ਕੱਜਦੇ ਹਨ। ਤਦ ਸਤਿਗੁਰੂ ਜੀ ਨੇ ਅਤੀ ਪ੍ਰਸੰਨ ਹੁੰਦਿਆਂ ਜਿੱਥੇ ਭਾਈ ਮਲਿਆਗਰ ਸਿੰਘ ਤੇ ਉਸ ਗੁਰਸਿੱਖ ਨੂੰ ਆਪਣੀ ਗੋਦ ਵਿੱਚ ਲਿਆ, ਉੱਥੇ ਸਮਝਾਉਣ ਵੀ ਲੱਗੇ, ਭਾਈ ਦਸਾਂ ਨੌਹਾਂ ਦੀ ਕਮਾਈ ਦਾ ਰਸ ਹੀ ਅਜਿਹਾ ਹੁੰਦਾ ਹੈ।
ਉਹਦੇ ਵਿੱਚ ਰਸ ਹੀ ਐਸਾ ਹੁੰਦਾ। ਇਹ ਭਾਈ ਮਲਿਆਗਰ ਸਿੰਘ ਵੀ ਧੰਨ ਹੈ, ਜਿਸ ਦੀ ਸੁਰਤ ਬਿਰਤੀ ਰੱਬੀ ਯਾਦ ਵਿੱਚ ਜੁੜੀ ਹੋਈ ਹੋਣ ਕਰਕੇ ਅਜਿਹਾ ਆਨੰਦ ਮਾਣ ਕੇ ਆਇਆ ਹੈ। ਅਸਲ ਵਿੱਚ ਸਿੱਖੀ ਦੀ ਸਾਂਝ ਹੀ ਅਜਿਹੀ ਹੈ। ਸਾਡੇ ਘਰ ਵਿੱਚ ਉਹ ਦੋਖੀ ਨਹੀਂ ਗਿਣਿਆ ਜਾਂਦਾ ਜਿਹੜਾ ਸਾਦਾ ਛਕਾਉਂਦਾ ਹੈ, ਬਲਕਿ ਉਹ ਦੋਖੀ ਆ ਜਿਸ ਕੋਲ ਹੋਵੇ ਪਰ ਛਕਾਵੇ ਨਾ। ਦੂਜੇ ਪਾਸੇ ਉਹ ਦੋਖੀ ਹੈ ਜਿਹੜਾ ਸੱਚੇ ਸੁੱਚੇ ਕਿਰਤੀ ਕੋਲੋਂ ਜਬਰੀ ਖਾਣ ਲਈ ਕਹਿੰਦਾ ਹੈ। ਸਤਿਗੁਰੂ ਜੀ ਦੇ ਉਸ ਵੇਲੇ ਦੇ ਉਪਦੇਸ਼ ਨੂੰ ਕਵੀ ਸੰਤੋਖ ਸਿੰਘ ਜੀ ਨੇ ਆਪਣੇ ਖਿਆਲਾਂ ਦੀ ਰੰਗਤ ਵਿੱਚ ਰੰਗ ਕਲਮ ਦੀ ਜ਼ਬਾਨੋਂ ਪ੍ਰਗਟ ਕੀਤਾ। ਸਿੱਖ ਢਿੱਗਾਂ ਹੋਏ ਅਚਵਾਏ ਨਾਹੀ, ਤੋ ਦੋਖਨ ਜਾਨੋ ਤਿਸ ਮਾਹੀ। ਨਿਰਧਨ ਸਿੱਖ ਤੇ ਜਾਚਹਿ ਨੀਕਾ, ਦੋਸ਼ ਲਖੋ ਅਚਵਹਿ ਤਿਸ ਹੀ ਕਾ। ਸਤਿਗੁਰੂ ਜੀ ਨੇ ਬਚਨ ਕੀਤਾ, ਸਿੱਖ ਢਿੱਗਾ ਹੋਏ ਅਚਵਾਹਿ ਨਾਹੀ। ਸਿੱਖ ਦੇ ਕੋਲ ਹੋਵੇ ਤੇ ਉਹ ਛਕਾਵੇ ਨਾ, ਉਹ ਵੀ ਦੋਸ਼ੀ। ਦੂਸਰਾ, ਨਿਰਧਨ ਸਿੱਖ ਤੇ ਜਾਚਹਿ ਨੀਕਾ। ਕੋਈ ਗੁਰੂ ਦਾ ਪਿਆਰਾ ਸਿੱਖ ਹੋਵੇ, ਗਰੀਬ ਰੁੱਖਾ ਮਿੱਸਾ ਛਕਾਉਣ ਵਾਲਾ, ਉਹਦੇ ਕੋਲੋਂ ਚੰਗਾ ਛਕਣ ਦੀ, ਚੰਗਾ ਖਾਣ ਦੀ ਆਸ ਰੱਖੇ, ਐਸਾ ਵੀ ਦੋਸ਼ੀ ਹੈ। ਤੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ ਕਿ ਗੁਰੂ ਕੇ ਪਿਆਰਿਓ, ਕਿਵੇਂ ਧਰਮ ਦੀ ਕਿਰਤਕਾਰ ਕਰਦਿਆਂ ਹੋਇਆਂ ਹਰ ਸਮੇਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਤੇ ਪ੍ਰਮਾਤਮਾ ਜੀ ਦੇ ਭਾਣੇ ਵਿੱਚ ਰਹਿੰਦਿਆਂ ਉੱਦਮੀ ਹੋ ਕੇ ਜ਼ਿੰਦਗੀ ਬਤੀਤ ਕਰਨੀ। ਐਸੇ ਸਤਿਗੁਰੂ ਜੀ ਨੇ ਉਪਦੇਸ਼ ਬਖਸ਼ਿਸ਼ ਕੀਤੇ ਹਨ ਜੀ। ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।